ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਇਸ ਵਕਤ ਖੜਾ ਸਾਡੇ ਇੱਕ ਪੰਜਾਬੀ ਵੀਰ ਜਿਨ੍ਹਾਂ ਦਾ ਨਾਮ ਆ ਜੀ ਬਹਾਦਰ ਸਿੰਘ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ।
ਠੀਕ ਹੋ ਜੀ? ਦੋਸਤੋ, ਸਾਊਥ ਹਾਲ ਦਾ ਇਹ ਏਰੀਆ ਗਾ, ਬਰੋਡਵੇ ਰੋਡ ਦੇ ਬਿਲਕੁਲ ਅਸੀਂ ਨਾਲ ਖੜੇ ਆਂਗੇ। ਤੇ ਇਹ ਵੀਰ ਜੀ ਦਾ ਜਿਹੜਾ ਪਿਛੋਕੜ ਆਗਾ ਮਲੇਰਕੋਟਲਾ ਜ਼ਿਲ੍ਹੇ ਤੋਂ ਆਗਾ। ਤੇ ਬਾਈ ਜੀ ਕਾਫੀ ਸਾਲ ਪਹਿਲਾਂ ਆਏ ਸੀ ਇੱਥੇ ਯੂਕੇ ਦੇ ਵਿੱਚ। ਕਿਵੇਂ ਆਏ ਸੀਗੇ, ਕਿਹੜੀ ਸਟਰਗਲ ਕੀਤੀ ਆ ਇਹਨਾਂ ਨੇ ਤੇ ਕਿਵੇਂ ਸੈੱਟ ਹੋਏ ਨੇ ਅੱਜ, ਕੀ ਖੱਟਿਆ ਤੇ ਕੀ ਛੱਡਿਆ, ਇਹ ਸਾਰਾ ਕੁਝ ਅੱਜ ਬਾਈ ਜੀ ਕੋਲੇ ਜਾਣਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਆਪਣੇ ਪਰਿਵਾਰ ਬਾਰੇ ਤੁਸੀਂ ਦੱਸੋ ਜੀ ਤੇ ਕਿਵੇਂ ਤੁਸੀਂ ਇੱਥੇ ਆਏ, ਕੀ ਕਿਹੜੀ ਕਿਹੜੀ ਸਟਰਗਲ ਕੀਤੀ, ਇਹ ਸਭ ਕੁਝ ਦੱਸੋ ਜੀ।
ਆਪਾਂ ਮਲੇਰਕੋਟਲੇ ਤੋਂ ਆ, ਨਾਲ ਪਿੰਡ ਪੈਂਦਾ ਇੱਕ, ਤੇ ਵੇਰਕਾ ਦੀ ਡੈਰੀ ਹੁੰਦੀ ਸੀ ਆਪਣੇ ਕੋਲ ਉੱਥੇ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਫਿਰ ਆਪਾਂ ਉੱਥੋਂ ਆਏ ਇੱਥੇ ਘੁੰਮਣ ਵਾਸਤੇ, ਫਿਰ ਮੁੜ ਕੇ ਵਾਪਸ ਨਹੀਂ ਗਏ ਇੱਥੋਂ।
ਠੀਕ ਹੈ ਜੀ। ਮਤਲਬ ਦੋ ਨੰਬਰ 'ਚ ਹੋ ਗਏ, ਫੌਜੀ ਬਣ ਗਏ, ਜਿਵੇਂ ਆਪਾਂ ਕਹਾਵਤ ਚੱਲਦੀ ਹੈ।
ਹਾਂਜੀ, ਦੋ ਨੰਬਰ 'ਚ, ਹਾਂਜੀ, ਦੋ ਨੰਬਰ 'ਚ ਹੋ ਕੇ ਫਿਰ ਆਪਣੀ ਫੈਮਿਲੀ ਬੁਲਾ ਲਈ, ਫਿਰ ਉਰੇ ਆ ਕੇ
ਠੀਕ ਠੀਕ ਹੈ ਜੀ।
ਕੰਮ ਕਰਦੇ ਰਹੇ ਬਿਲਡਿੰਗ ਸਾਈਡ ਦਾ।
ਜਦੋਂ ਤੁਸੀਂ ਮੰਨ ਲਓ ਤੁਸੀਂ ਆ ਗਏ ਦੋ ਨੰਬਰ ਦੇ ਵਿੱਚ ਉਰੇ, ਉਦੋਂ ਤੋਂ ਲੈ ਕੇ ਫੈਮਿਲੀ ਬਣਾਉਣ ਤੱਕ ਦਾ ਜਿਹੜਾ ਵਿੱਚ ਵਾਲਾ ਸਫ਼ਰ ਸੀਗਾ, ਉਹ ਤੁਹਾਡਾ ਕਿਵੇਂ ਦਾ ਰਿਹਾ?
ਹਾਂਜੀ, ਉਹ ਹੈਗਾ ਸੀ ਔਖਾ ਕੰਮ ਸੀ, ਪਰ ਫਰੈਂਡਾਂ ਨੇ ਸਾਥ ਦਿੱਤਾ ਇੱਥੇ ਬਹੁਤ ਜ਼ਿਆਦਾ, ਤੇ ਉਹਦੇ ਨਾਲ ਫਿਰ ਉਹ ਫੈਮਿਲੀ ਆਈ ਇੱਥੇ, ਬੁਲਾਏ ਬੱਚੇ ਬੁਲਾ ਲਏ ਤੇ ਸੈੱਟ ਹੋ ਗਏ।
ਠੀਕ ਹੈ। ਠੀਕ ਹੈ। ਠੀਕ ਹੈ।
ਫਿਰ ਕੇਸ ਲੜ ਲੜ ਕੇ ਬਾਰਾਂ ਤੇਰਾਂ ਸਾਲ ਕੇਸ ਲੜੇ।
ਬਾਰਾਂ ਤੇਰਾਂ ਸਾਲ ਕੇਸ ਲੜਿਆ।
ਹਾਂਜੀ,
ਤੇ ਤੁਸੀਂ ਫੈਮਿਲੀ ਕਿੰਨੇ ਸਮੇਂ ਬਾਅਦ ਬੁਲਾ ਲਈ ਸੀਗੀ ਇੱਥੇ?
ਤਿੰਨ ਕੁ ਸਾਲ ਬਾਅਦ ਬੁਲਾ ਲਈ ਸੀ।
ਤਿੰਨ ਸਾਲ ਬਾਅਦ, ਉਹ ਵੀ ਟੂਰਿਸਟ ਵੀਜ਼ੇ ਤੇ ਆਏ ਫਿਰ?
ਹਾਂਜੀ, ਟੂਰਿਸਟ ਵੀਜ਼ੇ ਤੇ ਆ ਕੇ ਇੱਥੇ ਹੀ ਰਹੇ।
ਤੇ ਉਹ ਇਮੀਗ੍ਰੇਸ਼ਨ ਨੇ ਇਹ ਨਹੀਂ ਇਤਰਾਜ਼ ਕੀਤਾ ਵੀ ਜਿਹੜਾ ਤੁਹਾਡਾ ਹਸਬੈਂਡ ਆ ਪਹਿਲਾਂ ਜਾਂ ਜਿਹੜੇ ਤੁਹਾਡੇ ਫਾਦਰ ਸਾਹਿਬ ਨੇ ਬੱਚਿਆਂ ਨੂੰ, ਵੀ ਤੁਸੀਂ ਪਹਿਲਾਂ ਹੀ ਅਸਾਈਲਮ ਦੇ?
ਨਹੀਂ, ਉਹਨਾਂ ਦਾ ਕੇ ਉਹਨਾਂ ਦਾ ਕੇਸ ਸੈਪਰੇਟ ਸੀ, ਉਹ ਉਹਨਾਂ ਦਾ ਪਾਸਪੋਰਟ ਉਹਨਾਂ ਦੇ ਆਪਦੇ ਪਿੰਡ ਦੇ ਨਾਂ ਤੇ ਬਣਿਆ ਸੀ।
ਠੀਕ ਹੈ, ਉਹ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਸੌਖਾ ਹੋ ਗਿਆ।
ਹਾਂਜੀ, ਉਹਨਾਂ ਨੂੰ, ਹਾਂਜੀ, ਤੇ ਫਿਰ ਫਰੈਂਡ ਨੇ ਉਹਨੂੰ ਸਪਾਂਸਰ ਕੀਤੀ ਤੇ ਬੁਲਾਇਆ ਉਰੇ, ਤੇ ਫਿਰ ਉਹ ਆਏ।
ਠੀਕ ਹੈ। ਮਤਲਬ ਕਹਿੰਦੇ ਨੇ ਵੀ ਯਾਰੀਆਂ ਪਕਾਈਆਂ ਨੇ।
ਹਾਂਜੀ।
ਚਲੋ ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਅਕਸਰ ਸੁਣਿਆ ਜਾਂਦਾ ਵੀ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਨਾ, ਇੱਕ ਦੋ ਦਿਨ ਹੀ ਸਾਂਭਦੇ ਹੈਗੇ, ਉਸ ਤੋਂ ਬਾਅਦ ਕਹਿੰਦੇ ਆ।
ਹਾਂਜੀ, ਰਿਸ਼ਤੇਦਾਰ ਇੱਥੇ ਕੋਈ ਨਹੀਂ, ਕੋਈ ਰਿਸ਼ਤੇਦਾਰ ਨਹੀਂ ਬੁਲਾਉਂਦਾ ਜੀ ਇੱਥੇ, ਕੋਈ ਸਪਾਂਸਰ ਨਹੀਂ ਕਰਦਾ ਰਿਸ਼ਤੇਦਾਰ।
ਠੀਕ ਹੈ। ਠੀਕ ਹੈ।
ਫਰੈਂਡ ਸੀਗਾ ਪੁਰਾਣਾ, ਕਾਫੀ ਫਰੈਂਡ ਸੀ ਮੇਰਾ, ਹੁਣ ਵੀ ਹੈਗਾ, ਦਲਜੀਤ ਆ ਉਹਦਾ ਨਾਮ।
ਠੀਕ ਹੈ। ਠੀਕ ਹੈ।
ਹਾਂਜੀ।
ਜਦੋਂ ਕਦੇ ਗੱਲ ਜੀ ਛਿੜਦੀ ਹੈ, ਮੈਨੂੰ ਲੱਗਦਾ ਭਾਵੁਕ ਹੋ ਜਾਂਦਾ ਬੰਦਾ, ਹਨਾ, ਪੁਰਾਣੀਆਂ ਗੱਲਾਂ ਨਾਲ।
ਹਾਂਜੀ, ਇਹ ਤਾਂ ਹੈ, ਪੁਰਾਣੀਆਂ ਗੱਲਾਂ, ਬੜੇ ਦੁੱਖ ਇੱਥੇ ਝੱਲੇ ਆ ਬਿਠਾ ਕੇ।
ਤੁਸੀਂ ਕਹਿੰਦੇ ਵੀ ਬਾਰਾਂ ਤੇਰਾਂ ਸਾਲ ਕੇਸ ਲੜਿਆ, ਤੇਰਾਂ ਸਾਲ ਇੱਕ ਬਹੁਤ ਲੰਬਾ ਸਫ਼ਰ ਹੁੰਦਾ ਹੈਗਾ, ਪਰਿਵਾਰ ਨੇ ਬਹੁਤ ਸਫ਼ਰ ਕੀਤਾ ਉਹ ਤੁਹਾਡੇ ਨਾਲ। ਤੇ ਤੇਰਾਂ ਸਾਲਾਂ ਦੇ ਸਫ਼ਰ ਦੇ ਵਿੱਚ ਤੁਹਾਡੇ ਕਿੰਨੇ ਪੈਸੇ ਲੱਗ ਗਏ ਪੱਕੇ ਹੋਣ ਲਈ?
ਬਹੁਤ ਪੈਸੇ ਲੱਗੇ ਨੇ ਜੀ, ਸੱਤਰ ਅੱਸੀ ਹਜ਼ਾਰ ਪਾਉਂਡ ਲੱਗੇ ਨੇ।
ਸੱਤਰ ਅੱਸੀ ਹਜ਼ਾਰ ਪਾਉਂਡ, ਸੱਤਰ ਅੱਸੀ ਹਜ਼ਾਰ,
ਹਾਂਜੀ, ਦੇਖ ਲਓ ਇੰਡੀਆ ਦਾ ਸੱਤਰ ਅੱਸੀ ਲੱਖ ਰੁਪਈਆ ਬਣਦਾ।
ਅੱਸੀ ਲੱਖ ਰੁਪਏ ਹੋ ਗਿਆ। ਅੱਸੀ ਲੱਖ ਰੁਪਏ ਦੇ ਵਿੱਚ ਦੋਸਤੋ ਤੇਰਾਂ ਸਾਲ ਜ਼ਿੰਦਗੀ ਗਾਲ ਕੇ, ਠੀਕ ਹੈ, ਆਪਣੇ ਕੀਮਤੀ ਸਮਾਂ ਜ਼ਿੰਦਗੀ ਦਾ ਜਿਹੜਾ ਆਪਦੇ ਬੱਚਿਆਂ 'ਚ ਆਪਦੇ ਪਰਿਵਾਰ ਨਾਲ ਰਹਿਣਾ ਹੁੰਦਾ ਹਨਾ, ਉਹ ਚੀਜ਼ਾਂ ਦਾ ਆਨੰਦ ਛੱਡ ਕੇ ਇੱਕ ਸਟਰਗਲ ਕਰਕੇ ਬੰਦਾ ਇੱਥੋਂ ਤੱਕ ਪਹੁੰਚਿਆ ਤੇ ਕਿੰਨੀ ਮਿਹਨਤ ਲੱਗੀ ਹੋਣੀ ਹੈ ਤੇ ਕਿੰਨਾ ਜਜ਼ਬਾ ਗਾ, ਉਹ ਤੁਸੀਂ ਖੁਦ ਦੇਖ ਸਕਦੇ ਹੋਗੇ। ਤੇ ਤੁਸੀਂ ਇੱਥੇ ਜਦੋਂ ਅਸੀਂ ਨਵੇਂ ਨਵੇਂ ਆਏ ਉਦੋਂ ਕੀ ਕੰਮ ਧੰਦਾ ਕੀਤਾ ਜੀ ਤੇ ਕਿਵੇਂ ਕਿਵੇਂ ਰਾਹ ਪਏ ਪਹਿਲੇ ਦਿਨ ਤੋਂ?
ਆਪਾਂ ਪਹਿਲਾਂ ਤੋਂ ਬਿਲਡਿੰਗ ਸਾਈਡ ਦਾ ਕੰਮ ਕਰਿਆ ਜੀ। ਹਾਂਜੀ, ਅੱਜ ਵੀ ਉਹੀ ਕਰਦੇ ਆ, ਰੂਫਾਂ ਦਾ ਕੰਮ ਕਰਦੇ ਆ ਤੇ ਪੂਰੇ ਘਰ ਬਣਾਉਂਦੇ ਆ, ਐਕਸਟੈਂਸ਼ਨਾਂ, ਸਾਰਾ ਕੰਮ ਘਰ ਦਾ।
ਅੱਜ ਵੀ ਉਹੀ ਕਰਦੇ ਹੋ? ਠੀਕ ਹੈ, ਠੀਕ ਹੈ। ਚਲੋ ਜਿਹੜਾ ਮੰਨ ਲਓ ਘਰ ਵਗੈਰਾ ਬਣਾਉਣ ਵਾਲਾ ਕੰਮ ਆ, ਇਹ 'ਚ ਜਦੋਂ ਸ਼ੁਰੂ ਸ਼ੁਰੂ ਚ ਆਉਂਦਾ ਬੰਦਾ ਕਈ ਵਾਰ ਐਂ ਹੁੰਦਾ ਵੀ ਗਾਫਾ ਪੈਸੇ ਮਾਰ ਗਿਆ, ਆਹ ਚੀਜ਼ ਉਹ ਕਰ ਗਿਆ, ਕਦੇ ਛੱਡ ਤੇ ਕਦੇ ਬਣ ਗਏ, ਇਹ ਇਹ ਗੱਲਾਂ ਹੋਈਆਂ?
ਹੁੰਦੀਆਂ ਜੀ, ਬਹੁਤ ਬੰਦਿਆਂ ਨਾਲ ਹੋਈਆਂ ਨੇ, ਪਰ ਆਪਣੇ ਨਾਲ ਨਹੀਂ ਹੋਈ।
ਠੀਕ ਹੈ, ਮਤਲਬ ਮੈਨੂੰ ਲੱਗਦਾ ਕੋਈ ਮਿਸਤਰੀ ਘਰ ਦਾ ਮਿਲ ਗਿਆ ਹੋਣਾ।
ਹਾਂਜੀ, ਨਹੀਂ ਆਪਣਾ ਬੰਦਾ ਵਧੀਆ ਸੀਗਾ ਜੀ, ਸਿੰਘ ਸੀਗਾ, ਗਿਆਨੀ ਸੀ ਬੰਦਾ ਤੇ ਅੰਮ੍ਰਿਤਧਾਰੀ ਸੀ ਬੰਦਾ, ਠੀਕ ਸੀ।
ਠੀਕ ਹੈ, ਠੀਕ ਹੈ। ਚਲੋ
ਹਾਂਜੀ, ਵਧੀਆ ਹੈਲਪ ਕਰੀ ਆਪਾਂ ਐਵੇਂ ਕਹੀਏ।
ਅੱਜ ਤੁਸੀਂ ਸੈੱਟ ਹੋ ਗਏ ਤੇਰਾਂ ਸਾਲ, ਅੱਜ ਤੁਹਾਨੂੰ ਟੋਟਲ ਕਿੰਨਾ ਸਮਾਂ ਹੋ ਗਿਆ, ਕਿਹੜੇ ਸਾਲ ਚ ਆਏ ਸੀ ਤੁਸੀਂ?
ਹਾਂਜੀ, ਮੈਨੂੰ ਇਹ ਦੋ ਹਜ਼ਾਰ ਇੱਕ ਚ ਆਇਆ ਸੀਗਾ ਜੀ, ਤੇਈ ਸਾਲ।
ਚੌਵੀ ਸਾਲ ਹੋ ਗਏ, ਤੇਈ ਸਾਲ ਹੋ ਗਏ ਅੱਜ, ਦਸ ਸਾਲ ਤੁਹਾਨੂੰ ਪੱਕੇ ਹੋਏ ਨੂੰ ਹੋ ਗਏ।
ਹਾਂਜੀ ਹਾਂਜੀ, ਦਸ ਸਾਲ। ਹਾਂਜੀ,
ਜਦੋਂ ਤੁਸੀਂ ਕੋਰਟ ਦਾ ਕੇਸ ਲੜਿਆ ਉਦੋਂ ਬਾਅਦ ਚ ਤੁਹਾਨੂੰ ਫਿਰ ਪੱਕੇ ਬੀ ਆਰ ਪੀ ਕੀਤਾ ਕਿ ਸਿੱਧਾ ਤੁਹਾਨੂੰ ਸਿਟੀਜ਼ਨ ਦਿੱਤੀ, ਕਿਵੇਂ ਕੀ
ਸਿੱਧਾ ਸਾਨੂੰ ਇੰਡੈਫੀਨਿਟ ਦਿੱਤੀ ਉਹਨਾਂ ਨੇ।
ਇੰਡੈਫੀਨਿਟ ਮਤਲਬ ਜੀ ਪ੍ਰੋਪਰ ਬੀ ਆਰ ਪੀ ਕਾਰਡ ਦੇ ਕੇ ਸਾਰਿਆਂ ਨੂੰ ਕਾਰਡ, ਉਹ ਲਾਈਫ ਟਾਈਮ ਫ੍ਰੀ ਕਾਰਡ ਸੀਗਾ, ਅਨਲਿਮਟਿਡ ਵੈਲਿਡਿਟੀ ਦਾ?
ਹਾਂਜੀ, ਸਾਰੇ ਪਰਿਵਾਰ ਨੂੰ ਪੱਕਾ। ਹਾਂਜੀ ਹਾਂਜੀ, ਕਾਰਡ ਜੀ ਸਾਰਾ, ਹਾਂਜੀ, ਅਨਲਿਮਟਿਡ ਆ।
ਕਈ ਵਾਰ ਜਿਵੇਂ ਹੁੰਦਾ ਵੀ ਸਾਲ ਦਾ ਦੇਤਾ, ਫਿਰ ਪੰਜ ਸਾਲ ਦਾ ਦੇਤਾ।
ਨਹੀਂ, ਉਹ ਕੁਛ ਨਹੀਂ, ਸਾਰਾ ਪੱਕਾ ਹੀ ਆ।
ਚਲੋ ਪੱਕਾ ਹੀ ਹੈਗਾ। ਹੁਣ ਹੁਣ ਜਦੋਂ ਇੰਡੀਆ ਜਾਂਦੇ ਹੋ ਫਿਰ ਟੌਰ ਜੀ ਬਣਦੀ ਹੈ ਵੀ ਇੰਗਲੈਂਡ ਵਾਲਾ ਆ ਗਿਆ।
ਇੰਡੀਆ ਟੌਰ ਤਾਂ ਕੋਈ ਨਹੀਂ ਬਣਦੀ ਉੱਥੇ, ਪਰ ਕੁਛ ਨਹੀਂ, ਇੰਡੀਆ ਕੋਈ ਪੁੱਛਦਾ ਹੀ ਨਹੀਂ ਹੈਗਾ। ਹੁਣ ਤਾਂ ਘਰ ਘਰ ਦਾ ਤਾਂ ਬੰਦਾ ਬਾਹਰ ਆ,
ਹਾਂ ਇਹ ਗੱਲ ਤਾਂ ਹੈਗੀ ਹੈਗੀ, ਪਰ ਜਦੋਂ ਕਦੇ ਉਹ ਉਹ ਇੱਥੇ
ਹਨਾ। ਪਹਿਲਾਂ ਲੋਕਾਂ ਨੂੰ ਚਾਅ ਹੁੰਦਾ ਸੀ ਵੀ ਭੂਆ ਆਊ, ਫੁੱਫੜ ਆਊ, ਹੁਣ ਉੱਥੇ ਕਿਸੇ ਨੂੰ ਕੋਈ ਚਾਅ ਨਹੀਂ ਹੈਗਾ ਲੋਕਾਂ ਨੂੰ।
ਹਾਂ ਕਿਸੇ ਨੂੰ ਕੁਛ ਚਾਹੁੰਦੇ, ਇਹ ਗੱਲ ਤਾਂ ਹੈਗੀ ਸਮੇਂ ਦੇ ਹਿਸਾਬ ਨਾਲ, ਹਾਲਾਤਾਂ ਦੇ ਹਿਸਾਬ ਨਾਲ ਸਭ ਕੁਝ ਚੇਂਜ ਹੁੰਦਾ ਰਹਿੰਦਾ ਗਾ।
ਹਾਂ, ਸਮੇਂ ਦੇ ਹਿਸਾਬ ਨਾਲ ਸਾਰੇ ਬਦਲ ਗਏ ਲੋਕ।
ਸੋ
ਦੁਨੀਆ ਆਪਣੇ ਮਤਲਬ ਥਾਂ ਹੀ ਰਹਿ ਗਈ, ਕਿਸੇ ਦਾ ਕੋਈ ਮਤਲਬ ਨਹੀਂ।
ਮਤਲਬ ਤੋਂ ਯਾਦ ਇਹ ਵੀ ਗੱਲ ਆਉਂਦੀ ਆ ਵੀ ਕੁਝ ਲੋਕ ਇੱਥੇ ਸਟੂਡੈਂਟ ਆਉਂਦੇ ਨੇਗੇ, ਤੁਸੀਂ ਚਲੋ ਟੂਰਿਸਟ ਵੀਜ਼ੇ ਤੇ ਆਏ, ਸਟਰਗਲ ਕੀਤੀ, ਪੈਸੇ ਲਾਏ, ਸੱਤਰ ਅੱਸੀ ਲੱਖ ਪੱਕੇ ਹੋ ਗਿਆ ਜੇ ਠੀਕ ਆ, ਪਰ ਅੱਜ ਦੇ ਸਮੇਂ 'ਚ ਜਿਹੜੇ ਲੋਕ ਦੋ ਨੰਬਰ 'ਚ ਆ ਰਹੇ ਨੇ ਜਾਂ ਟੂਰਿਸਟ ਆ ਕੇ ਉਹਦੇ ਦੋ ਨੰਬਰ 'ਚ ਹੋ ਜਾਂਦੇ ਨੇ, ਕੋਈ ਸਟੂਡੈਂਟ ਆ ਰਹੇ ਨੇ, ਵਰਕ ਪਰਮਿਟ ਵਾਲੇ ਆ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈਗਾ?
ਹਾਂਜੀ ਹਾਂਜੀ ਹਾਂਜੀ। ਆਪਾਂ ਤਾਂ ਕਹਿੰਦੇ ਵੀ ਜਿਹੜੇ ਪੜ੍ਹਨ ਆਉਂਦੇ ਆ ਪੜ੍ਹਨ ਉਹ ਵਧੀਆ, ਵਰਕ ਪਰਮਿਟ ਲੈਣ ਆਪਣਾ, ਪਰ ਕੱਚੇ ਨਾ ਹੋਣ।
ਠੀਕ ਹੈ, ਠੀਕ ਹੈ,
ਕੱਚੇ ਹੋ ਕੇ ਬੜਾ ਹੀ ਔਖਾ।
ਕੱਚੇ ਹੋ ਕੇ,
ਹਾਂ, ਵੀ ਨਾ ਕੋਈ ਫੀਸ ਭਰਨ, ਆਪਦੀ ਫੀਸ ਪ੍ਰੋਪਰ ਭਰਨ, ਪ੍ਰੋਪਰ ਪੜ੍ਹਾਈ ਕਰਨ ਆਪਦੀ, ਫੇਰ ਵਰਕ ਪਰਮਿਟ ਲੈਣ ਕਿਸੇ ਨਾ ਕਿਸੇ ਤਰੀਕੇ ਨਾਲ, ਜਿੱਦਾਂ ਵੀ ਹੁੰਦਾ, ਪਰ ਆਪਦੀ ਮਿਹਨਤ ਕਰਨ।
ਠੀਕ ਹੈ, ਠੀਕ ਹੈ। ਉਹਨਾਂ ਲਈ ਔਖਾ ਕਿੰਨਾ ਕੰਮ, ਮਤਲਬ ਕੰਮ ਕੁੰਮ ਦਾ
ਔਖਾ ਕੰਮ ਬਹੁਤ ਆ, ਕਿਉਂਕਿ ਕੰਮ ਬਹੁਤ ਘੱਟ ਮਿਲਦੇ।
ਕੰਮ ਘੱਟ ਮਿਲਦੇ ਨੇ।
ਹਾਂਜੀ, ਬਹੁਤ ਬੰਦਾ ਬੁਰਾ ਹਾਲ ਆ ਵਰਕ ਦਾ ਕਾਫੀ।
ਤੇ ਜਿਹੜੇ ਸਟੂਡੈਂਟ ਆਉਂਦੇ ਨੇ ਉਹਨਾਂ ਨੂੰ ਮੈਂ ਸੁਣਿਆ ਕਹਿੰਦੇ ਪੇ ਵਗੈਰਾ ਵੀ ਘੱਟ ਦਿੰਦੇ ਅੱਜ ਕੱਲ੍ਹ।
ਪੇ ਘੱਟ ਦਿੰਦੇ ਆ, ਹਾਂਜੀ, ਉਹਨਾਂ ਨੂੰ ਪੰਜ ਪਾਉਂਡ ਘੰਟਾ ਦਿੰਦੇ ਆ ਕੁੜੀਆਂ ਨੂੰ ਬਹੁਤ ਹੋਟਲ ਵਾਲੇ।
ਤੇ ਜਿਹੜਾ ਨਾਰਮਲ ਬੰਦਾ ਜਿਹੜਾ ਨਾਰਮਲ ਬੰਦਾ ਗਾ, ਜਿਵੇਂ ਜਿਹੜੇ ਪੇਪਰਾਂ ਵਾਲਾ ਗਾ, ਇਹ ਤਾਂ ਫਿਰ ਅੱਧ ਵੀ ਨਹੀਂ ਬਣਿਆ ਜੀ।
ਉੱਦਾਂ ਬਾਰਾਂ ਤੇਰਾਂ ਪਾਉਂਡ ਘੰਟੇ ਦੇ ਆ ਉੱਥੇ। ਹਾਂਜੀ, ਬਹੁਤ ਘੱਟ ਦਿੰਦੇ ਆ ਪੈਸੇ।
ਤੇ ਉਹਨਾਂ ਨਾਲ ਜਿਹੜਾ ਇੰਨਾ ਵਿਤਕਰਾ ਹੁੰਦਾ ਗਾ, ਸਰਕਾਰ ਕੁਛ ਨਹੀਂ ਕਹਿੰਦੀ ਜਾਂ ਕੋਈ ਹੋਰ, ਉਹ ਆਪ ਦੀ ਹੱਕਾਂ ਦੀ ਆਵਾਜ਼ ਨਹੀਂ ਉਠਾਉਂਦੇ ਵੀ?
ਪਰ ਸਰਕਾਰ ਨਹੀਂ ਨਾ ਕਹਿੰਦੀ ਉਹਨਾਂ ਨੂੰ ਵੀ ਤੁਸੀਂ ਆਵੋ ਸਾਡੇ ਕੋਲ ਇੱਥੇ, ਉਹ ਆਪਣੇ ਆਪ ਆਉਂਦੇ ਨੇ।
ਨਹੀਂ ਠੀਕ ਹੈ, ਚਲੋ ਸਟੱਡੀ ਕਰਨ ਲਈ ਆਉਂਦੇ ਆ, ਸਰਕਾਰ ਨੇ ਅਧਿਕਾਰ ਦਿੱਤਾ ਵੀ ਤੁਸੀਂ ਵੀਹ ਘੰਟੇ, ਪੈਂਤੀ ਘੰਟੇ, ਚਾਲੀ ਘੰਟੇ ਕੰਮ ਕਰ ਸਕਦੇ ਹੋ।
ਹਾਂਜੀ ਹਾਂਜੀ, ਵੀਹ ਘੰਟੇ ਕਰੋ, ਪਰ ਪਰ ਉਹਨਾਂ ਨੂੰ ਵੀਹ ਘੰਟੇ ਵੀ ਨਹੀਂ ਦਿੰਦੇ ਕੰਮ। ਉਹ ਕਹਿੰਦੇ ਨੇ ਵੀ ਜਾਂ ਤਾਂ ਸਾਨੂੰ ਫੁੱਲ ਟਾਈਮ ਬੰਦਾ ਚਾਹੀਦਾ, ਵੀ ਵੀਹ ਘੰਟੇ ਨਾਲ ਕੀ ਹੋ।
ਠੀਕ ਹੈ, ਸੋ ਇਹਨਾਂ ਗੱਲਾਂ ਕਰਕੇ ਉਹਨਾਂ ਦੀ ਜਿਹੜੀ ਤਨਖਾਹ ਹੈਗੀ ਉਹ ਘੱਟ ਹੈਗੀ।
ਹਾਂ, ਉਹ ਘੱਟ ਆ, ਉਹਨਾਂ ਨੂੰ ਵੀਹ ਘੰਟੇ ਵੀ ਕੰਮ ਨਹੀਂ ਪੂਰਾ ਮਿਲਦਾ।
ਤੇ ਜਦੋਂ ਉਹਨਾਂ ਨੂੰ
ਜਿਨ੍ਹਾਂ ਨੂੰ ਫੁੱਲ ਟਾਈਮ ਕੰਮ ਅਲਾਊਡ ਆ, ਉਹ ਕਰਦੇ ਆ, ਉਹਨਾਂ ਨੂੰ ਤਨਖਾਹ ਪੂਰੀ ਮਿਲਦੀ ਹੈ ਜੀ।
ਉਹਨਾਂ ਨੂੰ ਤਨਖਾਹ ਵੀ ਪੂਰੀ ਮਿਲਦੀ ਹੈ। ਠੀਕ ਹੈ। ਤੇ ਜਿਹੜੇ ਲੋਕ ਮੰਨ ਲਓ ਵੀ ਇੰਡੀਆ ਦੇ ਵਿੱਚੋਂ ਆ ਜਾਂਦੇ ਨੇ, ਹੁਣ ਪਿੱਛੇ ਜਿਹਾ ਬੜਾ ਇੱਕ ਰਿਵਾਜ ਚੱਲਿਆ ਸੀਗਾ ਕਿ ਕੁੜੀ ਨੇ ਆਈਲਟਸ ਕਰੀ ਹੋਈ ਹੈ ਜੀ, ਮੁੰਡੇ ਨੇ ਪੈਸੇ ਲਾਤੇ, ਬਾਹਰ ਆ ਗਏ। ਤੁਹਾਨੂੰ ਪਤਾ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਵਿੱਚ ਅਕਸਰ ਹੀ ਆਉਂਦਾ ਰਹਿੰਦਾ ਹੈਗਾ।
ਹਾਂਜੀ, ਉਹ ਹੁੰਦਾ।
ਉਹ ਬੰਦੇ ਜਦੋਂ ਇੱਥੇ ਆ ਜਾਂਦੇ ਨੇ, ਤੁਸੀਂ ਇੱਥੇ ਹੁਣ ਪੱਚੀ ਸਾਲ ਤੋਂ ਰਹਿ ਰਹੇ ਹੋ ਤਕਰੀਬਨ, ਤੁਸੀਂ ਉਹਨਾਂ ਦੇ ਹਾਲਾਤ ਕੀ ਦੇਖੇ ਨੇਗੇ?
ਹਾਂਜੀ, ਪਤਾ ਕੀ ਆ, ਹੁਣ ਜਿਹੜੇ ਬੰਦੇ ਉੱਥੇ ਇੰਡੀਆ ਦੇ ਵਿੱਚ ਨਸ਼ੇ ਕਰਦੇ ਨੇ, ਉਹ ਕੀ ਕਰਦੇ ਆ, ਉਹਨਾਂ ਦਾ ਰਿਸ਼ਤਾ ਤਾਂ ਹੋਣਾ ਨਹੀਂ ਹੁਣ ਕੋਈ, ਉਹ ਫਿਰ ਆਈਲੈਟਸ ਵਾਲੀ ਕੁੜੀ ਭਾਲਦੇ ਆ, ਜਾਂ ਤਾਂ ਜ਼ਮੀਨ ਵੇਚਦੇ ਆ, ਉੱਥੋਂ ਵੇਚ ਕੇ ਉਹਦੇ ਨਾਲ ਆਈਲੈਟਸ ਕਰਕੇ ਇੱਥੇ ਆ ਜਾਂਦੇ ਨੇ।
ਹਾਂਜੀ। ਠੀਕ ਹੈ। ਠੀਕ ਹੈ। ਠੀਕ।
ਇੱਥੇ ਵੀ ਪਰ ਉਹਨਾਂ ਦਾ ਉਹੀ ਕੰਮ ਆ, ਨਸ਼ੇ ਕਰਨਾ, ਉਹ ਹਟਦੇ ਨਹੀਂ।
ਨਸ਼ੇ ਕਰਕੇ ਫਿਰ ਘਰ ਕਿੱਦਾਂ ਚੱਲੂਗਾ ਜੀ ਉਹਨਾਂ ਦਾ ਕੰਮ?
ਘਰ ਫਿਰ ਇੱਥੇ ਉਹਨਾਂ ਦੇ ਡਿਵੋਰਸ ਹੁੰਦੇ ਨੇ, ਰੌਲਾ ਪੈਂਦਾ, ਕੁੜੀਆਂ ਨੂੰ ਕੁੱਟਦੇ ਮਾਰਦੇ ਆ।
ਮਤਲਬ ਮੁੰਡੇ ਗਲਤ ਨੇ ਜਿਹੜੇ ਨਸ਼ੇ ਕਰਦੇ।
ਇੱਥੇ ਗਲਤ ਨੇ ਜਿਹੜੇ ਨਸ਼ੇ ਕਰਦੇ ਆ।
ਠੀਕ ਹੈ। ਸੋ ਜਿਹੜੇ ਵਰਕ ਪਰਮਿਟ ਵਾਲੇ ਬੰਦੇ ਨੇ,
ਪਰ ਮੈਂ ਇਹੀ ਕਹੂੰਗਾ ਵੀ ਜਿਹੜੇ ਆਈਲੈਟਸ ਕੁੜੀਆਂ ਕਰਦੀਆਂ ਨੇ, ਆਪਣੇ ਆਪ ਆਉਣ ਜਾਂ ਫਿਰ ਇਦਾਂ ਦਾ ਵਿਆਹ ਕਰਕੇ ਨਾ ਆਉਣ ਜਿਹਦੇ ਵਿੱਚ ਨੁਕਸਾਨ ਹੀ ਹੋਵੇ ਇੱਥੇ ਆ ਕੇ।
ਹਾਂਜੀ, ਠੀਕ ਹੈ। ਜਿਹੜੇ ਵਰਕ ਪਰਮਿਟ ਵਾਲੇ ਅੱਜ ਕੱਲ੍ਹ ਬੜਾ ਰਿਵਾਜ ਚੱਲਿਆ, ਪੱਚੀ ਲੱਖ ਦੋ ਜੀ, ਏਜੰਟ ਪੈਕੇਜ ਕਰ ਲੈਂਦੇ ਨੇ ਹਨਾ, ਪੱਚੀ ਲੱਖ ਦੋ ਚਲੋ ਇੰਗਲੈਂਡ, ਜਿਹਦਾ ਕੈਨੇਡਾ ਦਾ ਨਹੀਂ ਬਣਿਆ ਚਲੋ ਇੰਗਲੈਂਡ।
ਹਾਂਜੀ, ਹੁਣ ਉਹ ਵਰਕ ਪਰਮਿਟ ਤਾਂ ਉੱਥੋਂ ਦਿੰਦੇ ਆ ਪੱਚੀ ਲੱਖ ਰੁਪਈਆ ਲਾ ਕੇ, ਪਰ ਇੱਥੇ ਆ ਕੇ ਉਹ ਕੰਪਨੀਆਂ ਫੇਕ ਵਾਲਾ ਕੰਮ ਹੀ ਆ, ਕਿਉਂਕਿ ਉਹ ਕੰਮ ਨਹੀਂ ਦਿੰਦੀਆਂ।
ਹਾਂਜੀ,
ਉਹ ਕਹਿੰਦੇ ਸਾਡੇ ਕੋਲ ਤਾਂ ਕੰਮ ਹੈ ਨਹੀਂ। ਹੁਣ ਏਜੰਟ ਨੇ ਤਾਂ ਪੈਸੇ ਲੈ ਲਏ ਉੱਥੋਂ, ਉਹਨੂੰ ਉਰੇ ਕੰਮ ਨਹੀਂ ਮਿਲਦਾ, ਉਹ ਸਾਰੇ ਵਿਹਲੇ ਫਿਰਦੇ ਆ।
ਠੀਕ ਹੈ। ਤੇ ਜਦੋਂ ਕੰਮ ਨਹੀਂ ਮਿਲੂਗਾ ਉਹਨੂੰ, ਪੇ ਸਲਿੱਪ ਨਹੀਂ ਮਿਲੂਗੀ, ਕੱਲ ਨੂੰ ਉਹਦਾ ਫਿਰ ਵਰਕ ਪਰਮਿਟ ਐਕਸਟੈਂਡ ਕਿਵੇਂ ਹੋਊਗਾ?
ਹਾਂਜੀ, ਨਹੀਂ ਹੋਣਾ ਜੀ, ਉਹਦਾ ਕੁਝ ਨਹੀਂ ਹੋਣਾ, ਵਾਪਸ ਜਾਣਾ ਪਊਗਾ ਜਾਂ ਫਿਰ ਇੱਥੇ ਫੌਜੀ ਬਣਨਾ ਪੈਣਾ, ਕੱਚਾ ਰਹਿਣਾ ਪੈਣਾ ਉਹਨੂੰ, ਕੰਮ ਹੀ ਕਰਨਾ ਉਹਨੇ।
ਫਿਰ ਉਹਨੂੰ ਮਜਬੂਰੀ 'ਚ ਵਾਪਸ ਜਾਣਾ ਪਊਗਾ। ਕੱਚਾ ਰਹਿ ਕੇ ਫੇਰ ਤੁਹਾਡੇ ਵਾਂਗੂ ਤੇਰਾਂ ਤੇਰਾਂ ਸਾਲ ਤੱਕ ਸੰਘਰਸ਼ ਲੜ ਕੇ, ਵੀਹ ਵੀਹ ਸਾਲ ਤੱਕ,
ਹਾਂ ਜੀ, ਵੀਹ ਵੀਹ ਸਾਲ, ਵੀਹ ਸਾਲ ਦਾ ਕੇਸ ਹੈ ਇੱਥੇ, ਵੀਹ ਸਾਲ ਬਾਅਦ ਪੱਕਾ ਹੁੰਦਾ ਬੰਦਾ। ਵੀਹ ਸਾਲ ਕੰਮ ਕਰੇ ਇੱਥੇ, ਫਿਰ ਗੋਡੇ ਤੜਾਵੇ, ਫਿਰ ਕਿਤੇ ਪੱਕਾ ਹੋਊਗਾ।
ਉਦੋਂ ਨੂੰ ਬੰਦਾ ਬਜ਼ੁਰਗ ਹੋ ਜਾਂਦਾ ਜੀ। ਪੰਦਰਾਂ ਅਠਾਰਾਂ ਸਾਲ ਦੀ ਉਮਰ 'ਚ ਕੋਈ ਚੜ੍ਹਦੀ ਉਮਰ 'ਚ ਵੀ ਕੋਈ ਆਉਂਦਾ
ਇੱਥੇ ਹੈਗੇ ਆ ਜੀ ਬਹੁਤ ਬੰਦੇ ਆ। ਇੱਕ ਫਰੈਂਡ ਹੁੰਦਾ ਸੀ ਮੇਰਾ, ਪਝੱਤਰ ਸਾਲ ਦਾ ਹੋ ਗਿਆ, ਚੌਵੀ ਸਾਲ ਹੋ ਗਏ ਉਹਨੂੰ, ਹਜੇ ਵੀ ਪੇਪਰ ਨਹੀਂ ਦਿੱਤੇ ਨੇ।
ਜੀ। ਇਹ ਪਝੱਤਰ ਸਾਲ ਤੋਂ ਬਾਅਦ ਉਹਦੀ ਉਮਰ ਕੀ ਰਹਿ ਜਾਣੀ ਹੈ?
ਉਹਦੀ ਵਾਈਫ ਸੀਗੀ ਇੱਥੇ ਕਰੋਨਾ ਦੇ ਟਾਈਮ ਦੇ ਵਿੱਚ, ਉਹ ਵੀ ਵਿਚਾਰੀ ਚਲੀ ਗਈ।
ਬਹੁਤ ਮਾੜੀ ਗੱਲ ਹੋਈ। ਜਿਹੜਾ ਕਰੋਨਾ ਸਮੇਂ ਦੀ ਤੁਸੀਂ ਗੱਲ ਕਰਦੇ, ਕਰੋਨਾ ਸਮੇਂ ਦੇ ਵਿੱਚ ਇੱਥੇ ਉਦੋਂ ਵੀ ਸਟੂਡੈਂਟ ਬਹੁਤ ਰਹਿੰਦੇ ਸੀਗੇ, ਉਦੋਂ ਤੁਸੀਂ ਕੀ ਹਾਲਾਤ ਦੇਖੇ?
ਹਾਂਜੀ,
ਉਦੋਂ ਕਿੰਨੇ ਕੁ ਮਾੜੇ ਹਾਲਾਤ ਸੀਗੇ ਇੰਗਲੈਂਡ ਦੇ ਕਰੋਨਾ ਸਮੇਂ ਦੇ ਵਿੱਚ?
ਪਹਿਲਾਂ ਦੋ ਕਰੋਨਾ ਤੋਂ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ ਬਹੁਤ ਬੁਰਾ ਹਾਲ ਸੀ।
ਠੀਕ ਹੈ ਜੀ।
ਉਦੋਂ ਸਟੂਡੈਂਟ ਇੰਨੇ ਆਏ ਸੀ ਬਹੁਤ ਜ਼ਿਆਦਾ, ਫਿਰ ਇਹਨਾਂ ਨੇ ਫੜ ਫੜ ਕੇ ਬਥੇਰੇ ਭੇਜੇ ਆ।
ਵਾਪਸ ਭੇਜਦੇ, ਡਿਪੋਰਟ ਕਰਤੇ।
ਹਾਂ ਜੀ, ਬਹੁਤ ਕੀਤੇ ਆ। ਹੁਣ ਫੇਰ ਉਨੇ ਸਟੂਡੈਂਟ ਫੇਰ ਆਏ।
ਮਤਲਬ ਜਿਹੜਾ ਦੋ ਹਜ਼ਾਰ ਅੱਠ ਵਾਲਾ ਗੱਲ ਤੁਸੀਂ ਕਹਿੰਦੇ ਹੋ ਵੀ ਉਦੋਂ ਮਾਹੌਲ ਖਰਾਬ ਹੋਇਆ, ਹੁਣ ਦੁਬਾਰਾ ਫੇਰ ਖਰਾਬ ਹੋ ਗਿਆ।
ਹਾਂ, ਫੇਰ ਹੁਣ ਫੇਰ ਉਨਾ ਹੀ ਆ। ਹਾਂ ਜੀ, ਕਿਉਂਕਿ ਕੰਮ ਨਹੀਂ ਹੈਗਾ, ਕੰਮ ਮਿਲਦਾ ਨਹੀਂ ਸਟੂਡੈਂਟਾਂ ਨੂੰ।
ਤੇ ਗੱਲ ਇੱਕ ਇਹ ਹੈਗੀ ਜੀ ਜੀ
ਹੁਣ ਜਿਹੜੇ ਘਰ ਨੇ ਇੱਥੇ, ਘਰਾਂ ਦਾ ਰੈਂਟ ਇੰਨਾ ਜ਼ਿਆਦਾ ਆ, ਉਹ ਨਹੀਂ ਦੇ ਸਕਦੇ।
ਜਿਹੜੇ ਇੱਕ ਗੱਲ ਹੋਰ ਮੈਂ ਸੁਣੀ ਹੈ ਘਰਾਂ ਦੇ ਰੈਂਟ ਦੇ ਨਾਲ ਨਾਲ ਇਹ ਵੀ ਆਪਾਂ ਗੱਲ ਕਰਦੇ ਆਂਗੇ ਵੀ ਜਿਹੜਾ ਸਾਊਥ ਹਾਲ ਦੀ ਰੋਡ ਆ, ਮੇਨ ਰੋਡ ਆ ਬਾਜ਼ਾਰ ਵਾਲੀ, ਉੱਥੇ ਕਹਿੰਦੇ ਵੀ ਬਹੁਤ ਜ਼ਿਆਦਾ ਅਵਾਰਾਗਰਦੀ ਹੁੰਦੀ ਹੈਗੀ।
ਹਾਂਜੀ ਹਾਂਜੀ,
ਉਹ ਤੇ ਬਾਕੀ ਇਹੋ ਜਿਹੀ ਗੱਲ ਹੈਗੀ?
ਬਰੋਡਵੇ ਤੇ ਹੁੰਦੀ ਆ। ਹਾਂਜੀ, ਬਰੋਡਵੇ ਤੇ ਇੱਕ ਢੋਲ ਵਾਲਾ ਬੰਦਾ ਜਦੋਂ ਢੋਲ ਵਜਾਉਂਦਾ, ਉੱਥੇ ਮੁੰਡੇ ਆਪਣੇ ਨੱਚਦੇ ਆ, ਦਾਰੂ ਵੀ ਕਈ ਪੀਂਦੇ ਆ, ਕਈ ਕੁੜੀਆਂ ਨੱਚਣ ਲੱਗ ਜਾਂਦੀਆਂ ਨੇ ਸੜਕ ਦੇ ਉੱਪਰ।
ਠੀਕ ਹੈ ਜੀ। ਸੜਕ ਦੇ ਉੱਤੇ ਸ਼ਰੇਆਮ
ਹਾਂਜੀ, ਕਈ ਵਾਰੀ ਕਰਦੇ ਆ ਮੁੰਡੇ ਸ਼ਰਾਰਤ ਕਰਦੇ ਆ।
ਜੀ।
ਤੇ ਕੌਣ ਕਹੇ ਉਹਨਾਂ ਨੂੰ, ਨਹੀਂ ਸਮਝਦੇ।
ਨਹੀਂ ਕੋਈ ਪੁਲਿਸ ਨਹੀਂ ਰੋਕਦੀ ਜਾਂ ਕੋਈ ਹੋਰ ਨਹੀਂ ਰੋਕ?
ਪੁਲਿਸ ਵਾਲੇ ਹੁੰਦੇ ਨਹੀਂ ਉੱਥੇ, ਜਦੋਂ ਹੁੰਦੇ ਨਹੀਂ ਫਿਰ ਕਰਦੇ ਆ ਇਹ। ਹੁਣ ਸ਼ਾਮ ਦੇ ਟਾਈਮ ਬਹੁਤ
ਤੇ ਜੇ ਉਹਨਾਂ ਨੂੰ ਜੇ ਉਹਨਾਂ ਨੂੰ ਪੁਲਿਸ ਫੜ ਲਏ ਫਿਰ ਵਾਪਸ ਭੇਜਦੀ ਆ ਜਾਂ ਜੁਰਮਾਨਾ ਲਾਉਂਦੀ ਆ, ਕੋਈ ਫਾਈਨ ਲਾਉਂਦੀ ਆ?
ਉਹਨਾਂ ਨੂੰ ਫੜ ਕੇ ਤਾਂ ਲੈ ਜਾਂਦੇ ਨੇ, ਉਹਨਾਂ ਨੂੰ ਪਤਾ ਨਹੀਂ ਕੀ ਕਰਦੇ ਆ, ਕੀ ਨਹੀਂ।
ਪਰ ਮਤਲਬ ਤੁਸੀਂ ਕਹਿੰਦੇ ਹੋ ਵੀ ਮੁੰਡੇ ਨੱਚਦੇ ਆ ਨਾਲ ਕੁੜੀਆਂ ਨੱਚਦੀਆਂ ਨੇ, ਉਹ ਪੰਜਾਬੀ ਕੁੜੀਆਂ ਨੇ ਜਾਂ ਗੋਰੀਆਂ ਨੇ ਜਾਂ ਕੌਣ?
ਵਿੱਚ ਗੋਰੀਆਂ ਵੀ ਹੁੰਦੀਆਂ ਨੇ, ਵਿੱਚ ਕਈ ਵਾਰੀ ਪੰਜਾਬੀ ਕੁੜੀਆਂ ਵੀ ਨੱਚਣ ਲੱਗ ਜਾਂਦੀਆਂ ਆ ਕੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਰੋਡਵੇ ਰੋਡ ਅਕਸਰ ਹੀ ਵਿਵਾਦਾਂ 'ਚ ਰਹਿਣ ਵਾਲੀ ਰੋਡ ਆ ਜੀ। ਇੱਥੇ ਬਹੁਤ ਲੋਕ, ਬਰੋਡਵੇ ਦਾ ਜਿਹੜਾ ਪੁਲ ਆ ਇੱਕ ਬਹੁਤ ਮਸ਼ਹੂਰ ਹੈਗਾ। ਜੇ ਤੁਸੀਂ ਇੱਥੇ ਕਦੇ ਪਹਿਲਾਂ ਆਏ ਹੋ ਤਾਂ ਤੁਸੀਂ ਉਹ ਪੁਲ ਦੇ ਬਾਰੇ ਸਰਚ ਆਊਟ ਕਰਕੇ ਦੇਖਿਓ, ਗੂਗਲ ਉੱਤੇ ਵੀ ਕਈ ਚੀਜ਼ਾਂ ਪਈਆਂ ਨੇ, ਕਿਉਂਕਿ ਪੁਲ ਦੇ ਥੱਲੇ ਅਕਸਰ ਡਰੱਗੀ ਬੈਠੇ ਹੁੰਦੇ ਨੇਗੇ। ਉਹਦੇ ਵਿੱਚ ਸੁਣਨ ਦੇ ਵਿੱਚ ਆਏ ਸੀ ਗੋਰੇ ਗੋਰੀਆਂ ਤੋਂ ਇਲਾਵਾ ਮੈਂ ਸੁਣਿਆ ਪੰਜਾਬੀ ਕੁੜੀਆਂ ਵੀ ਨਸ਼ਾ ਕਰ, ਉਸ ਪੁਲ ਦੇ ਹੇਠਾਂ ਪੰਜਾਬੀ ਕੁੜੀਆਂ ਵੀ ਨਸ਼ੇ ਕਰਦੀਆਂ ਤੁਹਾਨੂੰ ਅਕਸਰ ਦੇਖੀਆਂ ਜਾ ਸਕਦੀਆਂ ਨੇਗੀਆਂ।
ਪੰਜਾਬੀ ਕੁੜੀਆਂ ਵੀ ਨਸ਼ੇ ਕਰਦੀਆਂ ਨੇ।
ਸੋ ਹੱਥ ਬੰਨ੍ਹ ਕੇ ਸਾਡੇ ਸਾਰਿਆਂ ਵੱਲੋਂ ਇਹੀ ਬੇਨਤੀ ਆ, ਜਦੋਂ ਤੁਸੀਂ ਆਪਣੀ ਕੰਟਰੀ ਨੂੰ ਛੱਡ ਕੇ ਕਿਸੇ ਹੋਰ ਕੰਟਰੀ ਚ ਆਉਂਦੇ ਹੋ ਤਾਂ ਕਮਿਊਨਿਟੀ ਦਾ ਜ਼ਰੂਰ ਖਿਆਲ ਰੱਖਿਆ ਕਰੋ। ਤੁਹਾਡੀ ਰਿਸਪੈਕਟ ਆ ਗਈ ਇੱਕ ਬਣੀ ਹੋਈ ਤੁਹਾਡੇ ਦੇਸ਼ ਦੇ ਲਈ, ਤੁਹਾਡੀ ਕੌਮ ਦੇ ਲਈ ਦੁਨੀਆ 'ਚ ਇੱਕ ਵੱਖਰਾ ਰੁਤਬਾ ਗਾ। ਸੋ ਉਹ ਸਾਰੀਆਂ ਚੀਜ਼ਾਂ ਨੂੰ ਕਾਇਮ ਕਰਕੇ ਤੁਸੀਂ ਰੱਖਣਾ ਗਾ, ਬੇਇੱਜ਼ਤੀ ਵਾਲੀ ਗੱਲ ਨਹੀਂ ਕਰਨੀ। ਜੇ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਗਾ ਨਾ, ਆਪਣਾ ਕਾਮਯਾਬ ਹੋਣਾ, ਤਾਂ ਮਿਹਨਤ ਵੀ ਕਰਨੀ ਪੈਣੀ ਆ, ਮੁਸ਼ੱਕਤ ਵੀ ਕਰਨੀ ਪੈਣੀ ਆ, ਸਭ ਕੁਝ ਕਰਨਾ ਪੈਣਾ।
ਹਾਂਜੀ,
ਬਾਕੀ ਉਸ ਸੱਚੇ ਵਾਹਿਗੁਰੂ ਦੇ ਉੱਤੇ, ਪ੍ਰਮਾਤਮਾ ਦੇ ਉੱਤੇ ਨਿਗਾਹ ਰੱਖੋ ਤੁਸੀਂ। ਉਹਨੇ ਉਹਦੇ ਕਹਿਣ ਵਾਂਗੂ ਵੀ ਪ੍ਰਮਾਤਮਾ ਦੇ ਘਰ ਦੇਰ ਨਹੀਂ ਹੈਗੀ, ਆ ਦੇਰ ਆ ਅੰਧੇਰ ਨਹੀਂ ਹੈਗੀ, ਠੀਕ ਹੈ। ਸੋ ਇਹ ਚੀਜ਼ਾਂ ਦੁਨੀਆ ਨੇ ਦੁਨੀਆ 'ਚ ਬਣਦੀਆਂ ਨੇਗੀਆਂ, ਇਹ ਸਭ ਕੁਛ ਇੱਦਾਂ ਹੀ ਚੱਲਦਾ ਆਇਆ ਗਾ। ਸੋ ਤੁਸੀਂ ਖੁਦ ਦੇਖ ਸਕਦੇ ਹੋ ਵੀ ਬਾਈ ਜੀ ਦੀ ਕਿੰਨੀ ਕੁ ਮਿਹਨਤ ਲੱਗੀ ਆ। ਤੇਰਾਂ ਸਾਲ, ਅੱਸੀ ਲੱਖ ਰੁਪਈਆ, ਪਰਿਵਾਰ ਤੋਂ ਚਾਰ ਪੰਜ ਸਾਲ ਦੂਰ ਰਹੇ, ਕੋਰਟ ਕਚਹਿਰੀਆਂ ਦੇ ਧੱਕੇ, ਬਹੁਤ ਚੀਜ਼ਾਂ ਹੋਈਆਂ ਨੇਗੀਆਂ ਇਹ। ਸੋ ਤੁਸੀਂ ਸਹੀ ਤਰੀਕੇ ਨਾਲ ਆਓ, ਆਉਣਾ ਮਾੜਾ ਨਹੀਂ ਹੈਗਾ ਕਿਸੇ ਵੀ ਕੰਟਰੀ ਦੇ ਵਿੱਚ, ਸਹੀ ਤਰੀਕੇ ਨਾਲ ਆਓ, ਪ੍ਰੋਪਰ ਪੇਪਰ ਵਰਕ ਦੇ ਨਾਲ ਆਓ, ਇਮੀਗ੍ਰੇਸ਼ਨ ਪੁਲਿਸ ਤੋਂ ਬਚ ਕੇ ਰਹੋ। ਇੱਥੇ ਆ ਕੇ ਐਦਾਂ ਦੀ ਅਵਾਰਾਗਰਦੀਆਂ ਨਾ ਕਰੋ, ਨਸ਼ੇ ਨਾ ਕਰੋ, ਕੁੱਟਮਾਰ ਨਾ ਕਰੋ ਜਾਂ ਇੱਦਾਂ ਦਾ ਗੰਦ ਨਾ ਪਾਓ ਵੀ ਜਿਹਦੇ ਨਾਲ ਤੁਹਾਡੀ ਬੇਇੱਜ਼ਤੀ ਹੋਵੇ, ਤੁਹਾਡੀ ਕੌਮ ਦੀ ਬੇਇੱਜ਼ਤੀ ਹੋਵੇ। ਕੱਲ੍ਹ ਨੂੰ ਤੁਹਾਡੀਆਂ ਕੀਤੀਆਂ ਹੋਈਆਂ ਗਲਤੀਆਂ ਕਰਕੇ ਜਿਹੜੀ ਦੂਜੀਆਂ ਕੰਟਰੀਆਂ ਤੋਂ ਹੋਰ ਲੋਕ ਆਉਣੇ ਨੇਗੇ, ਈਵਨ ਤੁਹਾਡੀ ਕਮਿਊਨਿਟੀ ਤੋਂ ਤੁਹਾਡੇ ਹੋਰ ਤਾਏ ਚਾਚੇ ਭੂਆ ਫੁੱਫੜ ਮਾਮੇ ਮਾਸੀਆਂ ਦੇ ਜਿਹੜੇ ਰਿਸ਼ਤੇਦਾਰਾਂ ਨੇ ਆਉਣਾ ਗਾ, ਉਹਨਾਂ ਦੇ ਰਸਤੇ ਨਾ ਬੰਦ ਕਰੋ। ਸੋ ਖਿਆਲ ਰੱਖਿਆ ਕਰੋ ਜੀ ਦੋਸਤੋ। ਇਹ ਸੀ ਅੱਜ ਦੀ ਇੰਟਰਵਿਊ ਬਾਈ ਜੀ ਬਹਾਦਰ ਸਿੰਘ ਜੀ ਦੇ ਨਾਲ। ਸੋ ਮਿਲਦੇ ਹਾਂ ਆਪਾਂ ਕਿਸੇ ਅਗਲੀ ਜਗ੍ਹਾ ਦੇ ਉੱਤੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੱਟ ਦੇ।